ਅੱਜ ਮੈਂ ਬਣਾ ਰਹੀ ਹਾਂ ਜੀ ਹੈਲਥੀ breakfast ਦੀ ਰੈਸਿਪੀ, ਯਾਨੀ ਕਿ poha. ਤੇ poha ਨਾ ਅੱਜ ਆਪਾਂ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ ਬਣਾਵਾਂਗੇ ਤੇ ਖਾਣ ਦੇ ਵਿੱਚ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤੇ ਅਲੱਗ-ਅਲੱਗ ਥਾਵਾਂ ਤੇ ਨਾ ਅਲੱਗ-ਅਲੱਗ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ। ਤੇ ਅੱਜ ਮੈਂ ਬੜੇ ਹੀ ਸੌਖਾ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜ਼ਰੂਰ ਬਣਾ ਕੇ ਦੇਖਿਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਚਲੋ ਜੀ, poha ਬਣਾਉਣਾ ਸ਼ੁਰੂ ਕਰਦੇ ਹਾਂ। Poha ਬਣਾਉਣ ਲਈ ਇੱਥੇ ਮੈਂ ਪੌਣਾ ਕੌਲਾ ਲਿਆ ਹੈਗਾ ਜੀ ਪੋਹੇ ਦਾ, ਤੇ ਪੋਹੇ ਨੂੰ ਆਪਾਂ ਪਾ ਲੈਣਾ ਹੈ ਜੀ ਖੁੱਲੇ ਬਰਤਨ ਦੇ ਵਿੱਚ, ਯਾਨੀ ਕਿ ਭਾਂਡੇ ਦੇ ਵਿੱਚ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਪਾਣੀ ਪਾ ਕੇ ਜੀ ਹਲਕੇ ਹਲਕੇ ਹੱਥਾਂ ਨਾਲ ਨਾ ਮਿਕਸ ਕਰਕੇ ਇਹਨੂੰ ਸਾਫ਼ ਕਰ ਲੈਣਾ, ਇਹਨੂੰ ਧੋ ਲੈਣਾ ਹੈ, ਜ਼ਿਆਦਾ ਨਹੀਂ ਇਹਨੂੰ ਮਲਣਾ। ਤੇ ਬਸ ਇਹਦੇ ਦੋ ਸਾਫ਼ ਪਾਣੀ ਆਪਾਂ ਕੱਢ ਲੈਣੇ ਆ ਤੇ ਫਿਰ ਪੋਹੇ ਨੂੰ ਨਾ ਆਪਾਂ ਇਸ ਤਰ੍ਹਾਂ ਛਾਨਣੀ ਦੇ ਵਿੱਚ ਪਾ ਕੇ ਰੱਖ ਦੇਣਾ ਹੈ। ਦੂਸਰੀ ਸਾਈਡ ਮੈਂ ਪੈਨ ਰੱਖਿਆ ਗੈਸ ਦੇ ਉੱਪਰ, ਉਹਦੇ ਵਿੱਚ 2 ਚਮਚ ਲੈ ਰਹੀ ਹਾਂ ਦੇਸੀ ਘਿਓ। ਘਿਓ ਜਿਵੇਂ ਹੀ ਗਰਮ ਹੋ ਗਿਆ, ਉਹਦੇ ਵਿੱਚ ਪਾਵਾਂਗੇ ਜੀਰਾ ਤੇ ਰਾਈ। ਹਲਕਾ ਜਿਹਾ ਉਹਨਾਂ ਨੂੰ ਭੁੰਨਣ ਤੋਂ ਬਾਅਦ ਫਿਰ ਇੱਥੇ ਮੈਂ ਲਈ ਹੈ ਜੀ ਕੱਚੀ ਮੂੰਗਫਲੀ ਤੇ ਨਾਲ ਹੀ ਨਾ 3 ਤੋਂ 4 ਮੈਂ ਲਏ ਨੇ ਕਾਜੂ, ਉਹਨਾਂ ਨੂੰ ਵੀ ਬਿਲਕੁਲ ਛੋਟੇ-ਛੋਟੇ ਪੀਸਾਂ ਦੇ ਵਿੱਚ ਕਰ ਲਿਆ ਤੇ ਇਹਨਾਂ ਨੂੰ ਨਾ ਹਲਕਾ ਜਿਹਾ ਆਪਾਂ ਭੁੰਨ ਲੈਣਾ ਕਿ ਇਹਨਾਂ ਦਾ ਰੰਗ ਗੋਲਡਨ ਹੋ ਜਾਵੇ, ਕਿ ਇਹਨਾਂ ਦਾ ਕੱਚਾਪਨ ਖਤਮ ਹੋ ਜਾਵੇ। ਜਿਵੇਂ ਹੀ ਮੂੰਗਫਲੀ ਦਾ ਰੰਗ ਹਲਕਾ ਜਿਹਾ ਭੂਰਾ ਹੋ ਗਿਆ ਨਾ, ਹਲਕਾ ਜਿਹਾ ਗੋਲਡਨ ਹੋ ਗਿਆ, ਫਿਰ ਇਹਦੇ ਵਿੱਚ ਇੱਕ ਪਿਆਜ਼ ਬਰੀਕ ਕੱਟ ਕੇ ਪਾਵਾਂਗੇ ਤੇ ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲੈਣਾ। ਥੋੜਾ ਜਿਹਾ ਭੁੰਨਣ ਤੋਂ ਬਾਅਦ ਇੱਥੇ ਮੈਂ ਬਿਲਕੁਲ ਬਰੀਕ ਕੱਟ ਕੇ ਅਦਰਕ ਤੇ ਇੱਕ ਹਰੀ ਮਿਰਚ ਦੀ ਵਰਤੋਂ ਕਰ ਰਹੀ ਹਾਂ ਜੀ। ਪਾ ਕੇ ਫਿਰ ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਕਾਫੀ ਸਾਰੀਆਂ ਸਬਜ਼ੀਆਂ। ਪਹਿਲਾਂ ਇੱਥੇ ਮੈਂ ਗਾਜਰ ਦੀ ਵਰਤੋਂ ਕਰ ਰਹੀ ਹਾਂ। ਗਾਜਰ ਨੂੰ ਆਪਾਂ ਬਿਲਕੁਲ ਬਰੀਕ ਕੱਟ ਕੇ ਪਾਣਾ ਹੈ ਤੇ ਗਾਜਰ ਨੂੰ ਆਪਾਂ ਪਹਿਲਾਂ ਪਾਣਾ ਹੈ ਕਿਉਂਕਿ ਗਾਜਰ ਨਾ ਥੋੜੀ ਜਿਹੀ ਦੂਸਰੀਆਂ ਸਬਜ਼ੀਆਂ ਦੇ ਨਾਲੋਂ ਜਿਹੜੀ ਸਖਤ ਹੁੰਦੀ ਹੈ। ਗਾਜਰ ਨੂੰ ਪਾ ਕੇ ਨਾ ਲਗਾਤਾਰ ਇਸੇ ਤਰ੍ਹਾਂ ਹਿਲਾਉਂਦੇ ਹੋਏ ਵਿੱਚ ਵਿੱਚ ਦੀ 2 ਮਿੰਟ ਆਪਾਂ ਪਕਾ ਲਵਾਂਗੇ। 2 ਮਿੰਟ ਗਾਜਰ ਨੂੰ ਪਕਾਉਣ ਤੋਂ ਬਾਅਦ ਫਿਰ ਦੂਸਰੀਆਂ ਸਬਜ਼ੀਆਂ ਪਾ ਦੇਵਾਂਗੇ। ਤੁਸੀਂ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਪਾ ਸਕਦੇ ਹੋ। ਇੱਥੇ ਮੈਂ ਲਈ ਹੈ ਜੀ ਇੱਕ ਛੋਟੇ ਸਾਈਜ਼ ਦੀ ਸ਼ਿਮਲਾ ਮਿਰਚ, ਅੱਧਾ ਕੱਪ ਹਰੇ ਮਟਰ, ਫਰੈਸ਼ ਹਰੇ ਮਟਰ ਲਏ ਜੀ, ਉਹਨਾਂ ਨੂੰ ਸਾਈਡ ਤੇ ਮੈਂ ਨਾ ਉਬਾਲ ਕੇ ਨਰਮ ਕਰ ਲਿਆ। ਹਰੇ ਮਟਰ ਤੇ ਸ਼ਿਮਲਾ ਮਿਰਚ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਫਿਰ 2 ਤੋਂ 3 ਮਿੰਟ ਸਬਜ਼ੀਆਂ ਨੂੰ ਪਕਾ ਲਵਾਂਗੇ ਕਿ ਇਹਨਾਂ ਦਾ ਕੱਚਾਪਨ ਖਤਮ ਹੋ ਜਾਵੇ।
ਤੇ ਇੱਥੇ ਸਬਜ਼ੀਆਂ ਨੂੰ ਨਾ ਆਪਾਂ ਬਿਲਕੁਲ ਬਰੀਕ ਇਸ ਤਰ੍ਹਾਂ ਕੱਟ ਕੇ ਫੇਰ ਹੀ ਸਬਜ਼ੀਆਂ ਦੀ ਵਰਤੋਂ ਕਰਨੀ ਹੈ। ਤੇ ਫਿਰ ਪਾਵਾਂਗੇ ਇੱਥੇ ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ, ਸਵਾਦ ਅਨੁਸਾਰ ਨਮਕ ਤੇ ਥੋੜੀ ਜਿਹੀ ਚੀਨੀ, ਅੱਧਾ ਕੁ ਚਮਚ ਆਪਾਂ ਇੱਥੇ ਚੀਨੀ ਦਾ ਪਾਵਾਂਗੇ। ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਮਸਾਲਿਆਂ ਨੂੰ ਸਬਜ਼ੀਆਂ ਦੇ ਨਾਲ ਪਕਾਵਾਂਗੇ। ਤੇ ਫਿਰ ਸਬਜ਼ੀਆਂ ਨੂੰ ਨਾ ਇੱਥੇ ਆਪਾਂ ਚੰਗੀ ਤਰ੍ਹਾਂ ਕੁੱਕ ਕਰ ਲਵਾਂਗੇ ਕਿ ਇਹਨਾਂ ਦਾ ਕੱਚਾਪਨ ਖਤਮ ਹੋ ਜਾਣ ਤੇ ਇਹ ਨਰਮ ਹੋ ਜਾਣ। ਤੁਸੀਂ ਇੱਥੇ ਇਹਨਾਂ ਨੂੰ ਢੱਕ ਕੇ ਵੀ 1-2 ਮਿੰਟ ਪਕਾ ਸਕਦੇ ਹੋ, ਮੈਂ ਬਸ ਇਸੇ ਤਰ੍ਹਾਂ 1-2 ਮਿੰਟ ਪਕਾ ਲਿਆ। ਫਿਰ ਇਹਦੇ ਵਿੱਚ ਆਪਾਂ ਪਾ ਦੇਣਾ ਜੀ poha, ਜੋ ਪਹਿਲਾਂ ਹੀ ਆਪਾਂ ਧੋ ਕੇ ਰੱਖ ਦਿੱਤਾ ਸੀਗਾ। ਤੇ poha ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਪੋਹੇ ਨੂੰ ਨਾ ਇੱਥੇ ਹਲਕੇ ਜਿਹੇ ਹੱਥਾਂ ਨਾਲ ਮਿਕਸ ਕਰਨਾ ਹੈ, ਜ਼ਿਆਦਾ ਨਹੀਂ ਕਿ ਆਪਾਂ ਕੜਛੀ ਦੇ ਨਾਲ ਮਿਕਸ ਕਰ ਦੇਣਾ, ਨਹੀਂ ਤਾਂ ਜਿਹੜਾ ਆਪਣਾ poha ਹੈ ਨਾ ਬਿਲਕੁਲ ਹੀ ਪ੍ਰਸ਼ਾਦ ਦੀ ਤਰ੍ਹਾਂ ਬਣ ਜਾਵੇਗਾ। ਬਸ ਹਲਕੇ ਹੱਥਾਂ ਦੇ ਨਾਲ, ਸਪੈਚੂਲੇ ਦੇ ਨਾਲ ਜਾਂ ਫਿਰ ਖੁਰਚਣੇ ਦੇ ਨਾਲ ਆਪਾਂ ਪੋਹੇ ਨੂੰ ਸਬਜ਼ੀਆਂ ਦੇ ਵਿੱਚ ਯਾਨੀ ਕਿ ਤੜਕੇ ਦੇ ਵਿੱਚ ਮਿਕਸ ਕਰ ਲਵਾਂਗੇ ਕਿ ਇਹਦਾ ਸੋਹਣਾ ਜਿਹਾ ਰੰਗ ਆ ਜਾਵੇ। ਦੇਖੋ ਜਿਵੇਂ ਜਿਵੇਂ ਮੈਂ ਮਿਕਸ ਕਰ ਰਹੀ ਹਾਂ ਤੇ ਕਿੰਨਾ ਸੋਹਣਾ ਪੋਹੇ ਨੂੰ ਰੰਗ ਆ ਗਿਆ ਹੈ ਹਲਦੀ ਦਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਫਿਰ ਇੱਕ ਟਮਾਟਰ ਬਿਲਕੁਲ ਬਰੀਕ ਕੱਟ ਕੇ ਉਹਦੇ ਵਿੱਚ ਜਿਹੜੇ ਬੀਜ ਤੇ ਪਾਣੀ ਸੀ ਉਹ ਮੈਂ ਕੱਢ ਦਿੱਤਾ ਸੀਗਾ। ਤੇ ਨਾਲ ਹੀ ਫਿਰ ਥੋੜੀ ਜਿਹੀ ਇੱਥੇ ਮੈਂ ਕਿਸ਼ਮਿਸ਼ ਯਾਨੀ ਕਿ ਸੌਗੀ ਲਈ ਆ ਤੇ ਫਰੈਸ਼ ਹਰਾ ਧਨੀਆ ਪਾ ਕੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਦੇਵਾਂਗੇ। ਤੇ ਨਾਲ ਹੀ ਅੱਧਾ ਨਿੰਬੂ ਯਾਨੀ ਕਿ ਨਿੰਬੂ ਦਾ ਮੈਂ ਰਸ ਲੈ ਰਹੀ ਹਾਂ, ਉਹ ਪਾ ਦੇਣਾ। ਇਹਦੇ ਨਾਲ ਬੜਾ ਹੀ ਸਵਾਦਿਸ਼ਟ ਜਿਹੜਾ poha ਬਣ ਕੇ ਤਿਆਰ ਹੁੰਦਾ ਹੈ। ਤੇ ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਨਾ ਬਣਾ ਕੇ ਦੇਖਿਓ। ਅਗਰ poha ਤੁਹਾਡੇ ਕੋਲ ਨਿੰਬੂ ਨਹੀਂ ਹੈਗਾ, ਉਹਦੀ ਜਗ੍ਹਾ ਤੇ ਤੁਸੀਂ ਅਨਾਰਦਾਨਾ ਪਾਊਡਰ ਵੀ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਪਾ ਕੇ ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਇੱਕ ਵਾਰੀ ਮਿਕਸ ਕਰ ਦਿਆਂਗੇ। ਮਿਕਸ ਕਰਨ ਤੋਂ ਬਾਅਦ ਜੀ ਫਿਰ ਢੱਕ ਕੇ ਨਾ ਪੋਹੇ ਨੂੰ 3 ਤੋਂ 4 ਮਿੰਟ ਬਿਲਕੁਲ ਹੀ ਲੋ ਸੇਕ ਤੇ, ਘੱਟ ਸੇਕ ਤੇ ਆਪਾਂ ਪਕਾ ਲਵਾਂਗੇ। ਤੇ ਫਿਰ ਗੈਸ ਆਪਾਂ ਬੰਦ ਕਰ ਦੇਣਾ 4 ਮਿੰਟ ਬਾਅਦ ਤੇ ਆਪਾਂ ਫਿਰ poha ਚੈੱਕ ਕਰਕੇ ਦੇਖ ਲਾਂਗੇ। ਆਪਣਾ ਬਹੁਤ ਹੀ ਸਵਾਦਿਸ਼ਟ poha ਬਣ ਕੇ ਤਿਆਰ ਆ। ਢੱਕ ਕੇ ਪਕਾਉਣ ਨਾਲ ਜੇ ਕੋਈ ਸਬਜ਼ੀ ਜਾਂ ਪੋਹੇ ਦੇ ਵਿੱਚ ਕੱਚਾਪਨ ਆ ਨਾ ਉਹ ਖਤਮ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਜੀ, ਬਹੁਤ ਹੀ ਸਵਾਦ breakfast ਯਾਨੀ ਕਿ healthy breakfast poha ਬਣ ਕੇ ਤਿਆਰ ਆ। ਤੇ ਫਿਰ ਆਪਾਂ ਗਰਮਾ ਗਰਮ ਇਹਨੂੰ ਸਰਵ ਕਰਾਂਗੇ। ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗਦਾ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਤੇ ਤੁਹਾਨੂੰ ਇਹ ਪੋਹੇ ਦੀ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਤੇ ਮੇਰੀ ਰੈਸਪੀ ਨੂੰ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਜੀ। ਤੇ poha ਬਣ ਕੇ ਆਪਣਾ ਤਿਆਰ ਆ ਜੀ। ਬਹੁਤ ਹੀ ਸਵਾਦ poha ਬਣਦਾ ਹੈ, ਬਹੁਤ ਹੀ ਸੌਖਾ ਤਰੀਕਾ ਹੈ, ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਪੋਹੇ ਦੀ ਰੈਸਪੀ ਵਧੀਆ ਲੱਗੀ ਤਾਂ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਓ, ਨਹੀਂ ਵਧੀਆ ਲੱਗੀ ਤਾਂ ਤੁਸੀਂ ਇਹਨੂੰ ਡਿਸਲਾਈਕ ਵੀ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।